ਤਾਂ ਸੁਖਬੀਰ ਸਿੰਘ ਬਾਦਲ ਤੇ ਗੋਲੀ ਲੱਗਣ ਤੋਂ ਬਾਅਦ ਹੁਣ ਭਾਈ ਮਨਜੀਤ ਸਿੰਘ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਭਾਈ ਸਾਹਿਬ ਜੀ, ਅੱਜ ਜੋ ਘਟਨਾਕ੍ਰਮ ਹੁੰਦਾ, ਹਾਲਾਂਕਿ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੁੰਦਾ ਉਸ ਦੀ ਪਾਲਣਾ ਕਰਦੇ ਸੁਖਬੀਰ ਸਿੰਘ ਬਾਦਲ ਇੱਥੇ ਆਪਣੀ ਸਜ਼ਾ ਜਿਹੜੀ ਆ ਉਹ ਭੁਗਤ ਰਹੇ ਸੀਗੇ, ਸੇਵਾ ਕਰ ਰਹੇ ਸੀਗੇ, ਤਾਂ ਨਰੈਣ ਸਿੰਘ ਚੌੜੇ ਵੱਲੋਂ, ਜਿਸ ਦੀ ਕਿ ਪੁਰਾਣੀ ਗਤੀਵਿਧੀਆਂ ਰਹਿ ਚੁੱਕੀਆਂ ਨੇ, ਤਾਂ ਉਹਨਾਂ ਵੱਲੋਂ ਆ ਕੇ ਇੱਥੇ ਗੋਲੀ ਚਲਾ ਦਿੱਤੀ ਜਾਂਦੀ ਹੈ।
ਦੇਖੋ, ਇਹ ਬਹੁਤ ਮਾੜੀ ਘਟਨਾ ਹੈ। ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਿਹੜੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ ਸੀ, ਉਹ ਆਪਦੀ ਸੇਵਾ ਉੱਥੇ ਕਰ ਰਹੇ ਆ ਔਰ ਉਹਨਾਂ ਤੇ ਇਹ ਹਮਲਾ ਕਰਨਾ ਜਿਹੜਾ ਹੈ, ਇਹ ਬਹੁਤ ਮਾੜੀ ਗੱਲ ਆ ਬੜੀ। ਮੈਂ ਇਸ ਘਟਨਾ ਦੀ ਨਿੰਦਿਆ ਕਰਦਾ। ਔਰ ਫਿਰ ਜਿਹੜਾ ਇਹ ਸੱਚਖੰਡ ਹਰਮੰਦਰ ਸਾਹਿਬ ਆ, ਉਹ ਤਾਂ ਚਲੋ ਸੇਵਾ ਕਰਦੇ ਸੀ ਔਰ ਨਹੀਂ ਇਹੋ ਜਿਹਾ ਹਮਲਾ ਕਰਨਾ ਚਾਹੀਦਾ, ਉਹ ਬਹੁਤ ਮਾੜਾ ਆ। ਕੋਈ ਵੀ ਹੋਰ ਵੀ ਇੱਥੇ ਕੋਈ ਆਉਂਦਾ ਨਾ, ਵੀਆਈਪੀ ਆਉਂਦਾ ਹੈ, ਚਾਹੇ ਕੋਈ ਕਿਸੇ ਕਮਿਊਨਿਟੀ ਦਾ ਕੋਈ, ਇੱਥੇ ਤਾਂ ਹਰ ਇੱਕ ਬਹੁਤ ਵੱਡੇ ਤੋਂ ਵੱਡੇ ਜਿਹੜੇ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਆਉਂਦੇ ਆ ਔਰ ਕਿਸੇ ਨੂੰ ਵੀ ਇੱਥੇ ਜਿਹੜੇ ਇਹੋ ਜਿਹੀ ਕੋਈ ਗੱਲ ਹੋਣੀ ਆ, ਉਹ ਸਾਡੇ ਵਾਸਤੇ ਬੜੀ ਮਾੜੀ ਆ ਔਰ ਬੜੀ ਦੁਖਦਾਇਕ ਆ ਔਰ ਨਹੀਂ ਹੋਣੀ ਚਾਹੀਦੀ। ਔਰ ਮੈਂ ਸਮਝਦਾ ਕਿ ਜਿਹੜੀ ਘਟਨਾ ਹੋਈ ਹੈ ਬਹੁਤ ਮਾੜੀ ਹੋਈ ਆ, ਨਹੀਂ ਸੀ ਹੋਣੀ ਚਾਹੀਦੀ।
ਸਭ ਤੋਂ ਪਹਿਲਾਂ ਆਵਾਜ਼ ਆਪਾਂ ਕਹਿ ਲਈਏ ਕਿ ਤੁਹਾਡੇ ਵੱਲੋਂ ਜੋ ਚੁੱਕੀ ਗਈ ਸੀਗੀ, ਕਿਉਂਕਿ ਇੱਕ ਬੇਨਤੀ ਪੱਤਰ ਜੋ ਦਿੱਤਾ ਗਿਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਤੋਂ ਬਾਅਦ ਜੋ ਕਾਰਵਾਈ ਪੈਂਦੀ ਗਈ, ਤਾਂ ਹੁਣ ਜਿਹੜੀ ਸਜ਼ਾ ਲੱਗਦੀ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਜੋ ਆਪਣੇ ਗੁਨਾਹ ਕਬੂਲਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਹੋਣਾ ਕਿੰਨੀ ਕੁ ਨਿੰਦਣਯੋਗ ਗੱਲ ਹੈ? ਕਿਉਂਕਿ ਕੌਮ ਜਿੱਥੇ ਇੱਕ ਤਰਫਾ ਕਹਿ ਰਹੀ ਹੈ ਕਿ ਵਧੀਆ ਹੋਇਆ ਕਿ ਆਪਣੀ ਗਲਤੀ ਮੰਨ ਲਈ, ਦੂਸਰੇ ਤਰਫਾ ਕਹਿ ਰਿਹਾ ਕਿ ਗੁਨਾਹ ਜ਼ਿਆਦਾ ਸੀਗੇ, ਸਜ਼ਾ ਘੱਟ।
ਨਹੀਂ, ਵੇਖੋ, ਪਤਾ ਗੱਲ ਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਕੀਤਾ ਉਹ ਇਤਿਹਾਸਕ ਫੈਸਲਾ, ਉਹਦਾ ਇਤਿਹਾਸ ਲਿਖਿਆ ਜਾਣਾ। ਮੈਂ ਸਮਝਦਾ ਕਿ ਬੜੇ ਚਿਰ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਬਉੱਚਤਾ ਹੈ, ਜਿਹਨੂੰ ਲੋਕ ਐਵੇਂ ਨਿਸ਼ਾਨੀਆਂ ਚੱਲ ਬਣਾਉਂਦੇ ਸੀ ਔਰ ਜਿਨ੍ਹਾਂ ਨੂੰ ਲੋਕ ਕਹਿੰਦੇ ਸੀ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੁਲਾਜ਼ਮ ਆ, ਫਲਾਣੇ ਢੀਂਗੜੇ ਆ, ਸੋ ਉਹ ਲੋਕ ਜਿਹੜੇ ਉਹਨਾਂ ਨੂੰ ਅੱਜ ਇਹ ਸਾਰੀ ਗੱਲ ਦਾ ਪਤਾ ਲੱਗ ਗਿਆ ਵੀ ਅਕਾਲ ਤਖਤ ਸਾਹਿਬ ਸੁਪਰੀਮ ਆ, ਉਹ ਕਿਸੇ ਵੀ ਸਿੱਖ ਨੂੰ ਗੁਨਾਹ ਕਰਨ ਤੇ ਇੱਥੇ ਸੱਦ ਕੇ ਸਜ਼ਾ ਦੇ ਸਕਦਾ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਈ ਹੋਰ ਵੀ ਇੱਥੇ ਹਸਤੀਆਂ ਜਿਹੜੀਆਂ ਆਈਆਂ ਨੇ ਔਰ ਉਹਨਾਂ ਨੂੰ ਸਜ਼ਾ ਦਿੱਤੀ ਆ। ਇਹ ਅਕਾਊਂਟੇਬਿਲਟੀ ਤਾਂ ਹੈ ਨਾ, ਕਿਤੇ ਪੁੱਛਣ ਵਾਲਾ ਤਾਂ ਹੈ ਕਿਸੇ ਮਤਲਬ ਕੌਮ ਦੇ ਵਿੱਚ, ਉਹ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਅੱਜ ਸਾਰੇ ਸੰਸਾਰ ਦੇ ਸਾਹਮਣੇ ਇਹ ਗੱਲ ਜਿਹੜੀ ਆ ਇਹ ਪ੍ਰਗਟ ਹੋ ਗਈ ਹੈ।
ਨਰੈਣ ਸਿੰਘ ਚੌੜੇ ਦੀ ਕੀ ਮਨਸ਼ਾ ਜਾਪਦੀ ਆ ਤੁਹਾਨੂੰ, ਕਿਉਂਕਿ ਤੁਸੀਂ ਵੀ ਵੀਡੀਓ ਦੇਖੀ ਹੈ ਤਾਂ ਇੱਥੇ ਪਹੁੰਚੇ ਹੋ, ਤੁਹਾਨੂੰ ਕੀ ਲੱਗਦਾ ਕਿ ਕੀ ਮਨਸ਼ਾ ਸੀਗੀ?
ਮੈਂ ਮਨਸ਼ਾ ਤਾਂ ਉਹੀ ਦੱਸ ਸਕਦਾ, ਲੇਕਿਨ ਘਟਨਾ ਮਾੜੀ ਹੋਈ ਆ, ਇਹ ਉਹਨਾਂ ਨੂੰ ਇੱਥੇ ਨਹੀਂ ਸੀ ਕਰਨੀ ਚਾਹੀਦੀ। ਮਨਸ਼ਾ ਤਾਂ ਉਹ ਦੱਸ ਸਕਦੇ ਜਿਹਨੇ ਇਹ ਗੱਲ ਘਟਨਾ ਕੀਤੀ ਹੈ, ਲੇਕਿਨ ਇਹ ਜਿਹੜੀ ਗੱਲ ਹੋਈ ਆ ਇਹ ਨਹੀਂ ਸੀ ਉਹਨਾਂ ਨੂੰ ਇੱਥੇ ਨਹੀਂ ਸੀ ਕਰਨੀ ਚਾਹੀਦੀ ਔਰ ਮੈਂ ਸਮਝਦਾ ਕਿਤੇ ਵੀ ਨਹੀਂ ਕਰਨੀ ਚਾਹੀਦੀ, ਇਹੋ ਗੁਰਸਿੱਖ ਦੇ ਉੱਤੇ ਕਿਤੇ ਵੀ ਨਹੀਂ ਕਰਨੀ ਚਾਹੀਦੀ।
ਤੁਸੀਂ ਜੋ ਮਿਲਣ ਵਾਸਤੇ ਜਾਓਗੇ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਮਿਲੋਗੇ ਇੱਕ ਵਾਰੀ, ਕਿਉਂਕਿ ਘਟਨਾਕ੍ਰਮ ਕਾਫੀ ਮਾੜਾ ਹੋਇਆ?
ਮੈਂ ਹੁਣ ਅਫਸੋਸ ਕਰਦਾ ਇਸ ਗੱਲ ਦਾ, ਮੈਂ ਮਿਲੂੰਗਾ ਵੀ, ਅਸੀਂ ਇਕੱਠੇ ਵੀ ਰਹੇ ਹਾਂ ਔਰ ਅਸੀਂ ਪ੍ਰਸ਼ਾਦੇ ਪਾਣੀ ਇਕੱਠੇ ਛਕਦੇ ਰਹੇ। ਮੈਂ ਕਦੀ ਕਿਸੇ ਦੇ ਜਾਤ ਦੇ ਖਿਲਾਫ ਨਹੀਂ, ਤੁਹਾਨੂੰ ਪਤਾ ਜਿੱਦਣ ਦੇ ਵੀ ਪਾਸੇ ਨਹੀਂ ਬੋਲੇ। ਔਰ ਮੈਂ ਸਮਝਦਾ ਵੀ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਕੀਤਾ ਹੈ ਇਹ ਬਹੁਤ ਸੂਝ ਵਾਲਾ, ਬੜੇ ਦੂਰ ਅੰਦੇਸ਼ੀ ਵਾਲਾ ਔਰ ਬਹੁਤ ਇਤਿਹਾਸਕ ਫੈਸਲਾ ਜਿਹੜਾ ਉਹਨਾਂ ਨੇ ਕੀਤਾ ਔਰ ਉਹ ਸਾਰੀ ਲੀਡਰਸ਼ਿਪ ਜਿਹੜੀ ਉਹ ਸਜ਼ਾ ਭੁਗਤ ਰਹੀ ਹੈ ਔਰ ਜਿਹੜੀ ਉਹਨਾਂ ਨੇ ਕੀਤੇ ਸੀ, ਗੁਨਾਹ ਕੀਤੇ ਹੋ ਗਏ ਸੀ ਔਰ ਉਹਦੇ ਵਾਸਤੇ ਵੇਖੋ, ਅਸੀਂ ਅਕਾਲ ਤਖਤ ਸਾਹਿਬ ਤੇ ਜਿਹੜੇ ਆਏ ਸੀ, ਇਸੇ ਕਰਕੇ ਆਏ ਸੀ। ਸੋ ਅਸੀਂ ਕੋਈ ਉਹਨਾਂ ਦੇ ਵਿਰੁੱਧ ਨਹੀਂ ਸੀ, ਸਾਡੀ ਮਨਸ਼ਾ ਸਿਰਫ ਇੰਨੀ ਸੀ ਵੀ ਇਹ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲੀ ਦਲ ਜਿਹੜਾ ਉਹਨਾਂ ਨੂੰ ਸੱਦ ਕੇ ਪੁੱਛਿਆ ਜਾਵੇ ਤਾਂ ਇਹ ਕਿਉਂ ਕੀਤਾ, ਔਰ ਉਹ ਮੰਨ ਗਏ ਆ।
ਕਿਉਂਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਆਇਆ ਕਿ ਸਾਰੇ ਇਕਜੁੱਟ ਹੋਣ ਦੁਬਾਰਾ ਤੋਂ, ਤਾਂ ਕੀ ਲੱਗਦਾ ਕਿ ਇਹੋ ਜਿਹੀ ਘਟਨਾ ਹੋਣੀ, ਉਸ ਤੋਂ ਬਾਅਦ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਹੁਣ ਉਤਾਂਹ ਨੂੰ ਜਾਏ?
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਲੋਕ ਪਿੰਡਾਂ 'ਚ ਖੁਸ਼ੀ ਮਨਾਉਣ ਡਏ ਆ ਔਰ ਵਰਕਰ ਅਕਾਲੀ ਦਲ ਦੇ ਦੂਜੇ ਤੇ ਜਦੋਂ ਅਕਾਲੀ ਦਲ ਇਕੱਠਾ ਹੋਊਗਾ ਔਰ ਅਕਾਲੀ ਦਲ 27 ਵਿੱਚ ਅਕਾਲੀ ਦਲ ਦੀ ਸਰਕਾਰ ਜਿਹੜੀ ਆ ਪੰਜਾਬ 'ਚ ਬਣੂਗੀ ਔਰ ਅਕਾਲੀ ਦਲ ਤੋਂ ਬਗੈਰ ਪੰਜਾਬ ਦਾ ਨਹੀਂ ਸਰਦਾ, ਨਾ ਪੰਥ ਦਾ ਸਰਦਾ, ਕਿਉਂਕਿ ਅਕਾਲੀ ਦਲ ਹੀ ਇੱਕ ਰਾਜਨੀਤਿਕ ਸ਼ਕਤੀ ਆ ਸਿੱਖਾਂ ਦੀ ਜਿਹੜੀ ਅੱਗੇ ਕਿਸੇ ਵੀ ਤਾਕਤ ਨਾਲ ਟਕਰਾਉਂਦੀ ਹੈ। ਔਰ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਦੁਨਿਆਵੀ ਤਖਤਾਂ ਤੋਂ 1.5 ਫੁੱਟ ਉੱਚਾ ਹੈ ਔਰ ਹਮੇਸ਼ਾ ਹੀ ਉਹ ਸਮੇਂ ਦੀਆਂ ਸਰਕਾਰਾਂ ਨਾਲ, ਦਿੱਲੀ ਦੀ ਸਰਕਾਰ ਹੋਵੇ, ਅਬਦਾਲੀ ਹੋਵੇ, ਨਾਦਰ ਸ਼ਾਹ ਹੋਵੇ, ਕੋਈ ਹੋਵੇ, ਅਕਾਲ ਤਖਤ ਸਾਹਿਬ ਹਰ ਇੱਕ ਉਸ ਸ਼ਕਤੀ ਨਾਲ ਟਕਰਾਉਂਦਾ ਰਿਹਾ ਜਿਹੜਾ ਜ਼ੁਲਮ ਕਰਦੀ ਹੈ। ਸੋ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਪ੍ਰਬੰਧ ਕਰਦੀ ਹੈ ਸਾਰੇ ਗੁਰਦੁਆਰੇ ਸਾਹਿਬਾਨਾਂ ਦਾ, ਸਰਬਉੱਚ ਸੰਸਥਾ ਸਿੱਖਾਂ ਦੀ ਆਵਾਜ਼ ਹੈ। ਅਕਾਲ ਤਖਤ ਸਾਹਿਬ ਸਿੱਖਾਂ ਦੀ ਆਵਾਜ਼ ਦਾ ਪ੍ਰਗਟਾਓ ਹੈ ਔਰ ਕੌਮ ਦੀ, ਮੈਂ ਸਮਝਦਾ, ਰੂਹ ਆ, ਕੌਮ ਦੀ ਆਵਾਜ਼ ਆ, ਕੌਮ ਦੀ ਸ਼ਕਤੀ ਆ।
ਲੱਗਦਾ ਕਿ ਇਹ ਜੋ ਗੋਲੀ ਚਲਾਈ ਗਈ ਹੈ ਸੁਖਬੀਰ ਸਿੰਘ ਬਾਦਲ ਤੇ ਨਹੀਂ, ਉਹ ਇੱਕ ਨਿਮਾਣੇ ਸਿੱਖ ਤੇ ਚਲਾਈ ਗਈ ਹੈ, ਜੋ ਕਿ ਸੇਵਾ ਜੋ ਸਜ਼ਾ ਲੱਗੀ ਸੀ ਉਹ ਭੁਗਤ ਰਿਹਾ ਸੀ।
ਉਹ ਤਾਂ ਮੈਂ ਹੁਣ ਕਹਿ ਹੀ ਦਿੱਤਾ, ਨਿਮਾਣਾ ਸਿੱਖ ਇੱਥੇ ਹਰ ਇੱਕ ਸਿੱਖ ਨਿਮਾਣਾ ਹੋ ਕੇ ਆਉਂਦਾ ਤੇ ਨਾਲੇ ਉਹ ਤਾਂ ਸਜ਼ਾ ਭੁਗਤ ਰਿਹਾ, ਇਹ ਤੋਂ ਵੱਡੀ ਗੱਲ ਕੀ ਹੈ? ਉਹ ਤਾਂ ਇੱਕ ਨਿਮਾਣੇ ਸਿੱਖ ਵਾਂਗੂ ਭੁਗਤ ਰਿਹਾ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਭਾਈ ਮਨਜੀਤ ਸਿੰਘ ਜੀ, ਤਾਂ ਉਹਨਾਂ ਵੱਲੋਂ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਿਆ, ਤਾਂ ਉਹਨਾਂ ਨੇ ਕਿਹਾ ਕਿ ਉਹ ਖੁਦ ਜਾ ਕੇ ਜੋ ਸੁਖਬੀਰ ਸਿੰਘ ਬਾਦਲ ਨੂੰ ਮਿਲਣਗੇ ਤਾਂ ਦੁੱਖ ਦਾ ਪ੍ਰਗਟਾਵਾ ਜ਼ਰੂਰ ਕਰਨਗੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ, ਕਿਸੇ ਨੂੰ ਵੀ ਇਸ ਤਰ੍ਹਾਂ ਦੇ ਨਾਲ ਗੁਰੂ ਘਰ ਦੇ ਬਾਹਰ ਆ ਕੇ ਜੋ ਫਾਇਰਿੰਗ ਨਹੀਂ ਕਰਨੀ ਚਾਹੀਦੀ। ਤਾਂ ਪੁਲਿਸ ਤੇ ਆਸ ਜ਼ਰੂਰ ਆ ਕਿ ਪੁਲਿਸ ਲਗਾਤਾਰ ਜੋ ਬਹੁਤ ਜਲਦ ਜਿਹੜੀ ਆ ਕਾਰਵਾਈ ਕਰਦੀ ਦਿਖਾਈ ਦੇਗੀ। ਕੈਮਰਾਮੈਨ ਸਿੱਦੀਕ ਕੁਮਾਰ ਦੇ ਨਾਲ ਅਕਸ਼ੇ ਸੋਨੀ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।